ਵਾਹਿਗੁਰੂ। ਹਰ ਸੋਹੀਰਾ ਛਾਡ ਕੈ, ਹਰ ਸੋਹੀਰਾ ਛਾਡ ਕੈ, ਕਰੇ ਆਣ ਕੀ ਆਸ। ਹਰ ਸੋਹੀਰਾ ਛਾਡ ਕੈ, ਕਰੇ ਆਣ ਕੀ ਆਸ। ਤੇ ਨਰ ਦੋਜਕ ਜਾਏਂਗੇ, ਸਤ ਭਾਖੈ ਰਵਿਦਾਸ। ਤੇ ਨਰ ਦੋਜਕ ਜਾਏਂਗੇ, ਸਤ ਭਾਖੈ ਰਵਿਦਾਸ। ਊਚ ਨੀਚ ਵਿਕਾਰ ਸੁਕ੍ਰਿਤ, ਸੰਲਗਨ ਸਭ ਸੁਖ ਛਤਰ। ਮਿੱਤਰ ਸ਼ਤਰ ਨਾ ਕਛੂ ਜਾਣੈ, ਸਰਬ ਜੀ ਸਮਤ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਤੀਸਰੀ ਅਸ਼ਟਪਦੀ। ਆਓ ਇਸ ਤੇ ਜੋ ਪਿਛਲੇ ਪੰਜ ਪਦੇ ਹਨ, ਉਹਨਾਂ ਦੀ ਵਿਚਾਰ ਕਰੀਏ, ਕਿਉਂਕਿ ਪਹਿਲੇ ਤਿੰਨ ਪਦੇ ਪਹਿਲੇ ਦੀਵਾਨ ਦੇ ਵਿੱਚ ਹੋ ਗਏ ਸਨ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਊਚ ਨੀਚ ਵਿਕਾਰ ਸੁਕ੍ਰਿਤ, ਸੰਲਗਨ ਸਭ ਸੁਖ ਛਤਰ। ਮਿੱਤਰ ਸ਼ਤਰ ਨਾ ਕਛੂ ਜਾਣੈ, ਸਰਬ ਜੀ ਸਮਤ।
ਕਿਉਂਕਿ ਇਸ ਅਸ਼ਟਪਦੀ ਦੇ ਵਿੱਚ ਰਹਾਉ ਦੀ ਪੰਕਤੀਆਂ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹੋਏ ਇਹ ਉਪਦੇਸ਼ ਕਰਦੇ ਹਨ ਕਿ ਸੰਤ ਜਨਾਂ ਦੀ ਰੀਤ ਕੀ ਹੈ, ਸੰਤ ਜਨਾਂ ਦੀ ਜੀਵਨ ਜੁਗਤੀ ਕੀ ਹੈ, ਉਹਨਾਂ ਦੀ ਜੀਵਨ ਮਰਿਆਦਾ ਕੀ ਹੈ। ਇਹ ਸਾਰੀ ਅਸ਼ਟਪਦੀ ਦੇ ਵਿੱਚ ਸੰਤ ਜਨਾਂ ਦੀ ਮਰਿਆਦਾ ਬਾਰੇ, ਉਹਨਾਂ ਦੇ ਜੀਵਨ ਜੁਗਤੀ ਬਾਰੇ ਹੀ ਸਾਨੂੰ ਉਪਦੇਸ਼ ਕਰਦੇ ਹਨ। ਤੋ ਇਸ ਚੌਥੇ ਪਦੇ ਦੇ ਵਿੱਚ ਸਤਿਗੁਰੂ ਜੀ ਆਕਾਸ਼ ਦਾ ਵਿਰਤਾਂਤ ਲੈ ਕੇ ਸਾਨੂੰ ਉਪਦੇਸ਼ ਕਰਦੇ ਹਨ। ਊਚ ਨੀਚ ਵਿਕਾਰ ਸੁਕ੍ਰਿਤ, ਭਾਵੇਂ ਕੋਈ ਉੱਚਾ ਹੈ, ਭਾਵੇਂ ਨੀਵਾਂ ਹੈ, ਭਾਵੇਂ ਕੋਈ ਬੁਰੇ ਕੰਮ ਕਰਦਾ ਹੈ, ਵਿਕਾਰ ਬੁਰੇ ਕੰਮ ਕਰਦਾ ਹੈ, ਭਾਵੇਂ ਕੋਈ ਸੁਕ੍ਰਿਤ ਚੰਗੇ ਕੰਮ ਕਰਦਾ ਹੈ, ਸੰਲਗਨ, ਉਹ ਆਕਾਸ਼ ਸਾਰਿਆਂ ਨਾਲ ਇੱਕੋ ਜਿਹਾ ਹੀ ਲੱਗਾ ਹੋਇਆ ਹੈ। ਉਹ ਆਕਾਸ਼ ਕਿਸੇ ਨਾਲ ਭਿੰਨ ਭੇਦ ਨਹੀਂ ਕਰਦਾ। ਸਭ ਸੁਖ ਛਤਰ, ਅਤੇ ਸਾਰੇ ਹੀ ਸੁੱਖਾਂ ਦਾ ਛਤਰ ਹੈ। ਸਾਰਿਆਂ ਦੇ ਉੱਤੇ ਹੀ ਉਹ ਆਕਾਸ਼ ਜੋ ਹੈ ਸੁੱਖਾਂ ਦਾ ਛਤਰ ਚਲਾ ਰਿਹਾ ਹੈ। ਉਹ ਕਿਸੇ ਨਾਲ ਭਿੰਨ ਭੇਦ ਨਹੀਂ ਕਰਦਾ, ਸਾਰਿਆਂ ਦੇ ਉੱਪਰ ਉਹ ਆਕਾਸ਼ ਹੈ। ਭਾਵੇਂ ਕੋਈ ਉੱਚਾ ਹੈ, ਭਾਵੇਂ ਨੀਚ ਹੈ, ਭਾਵੇਂ ਕੋਈ ਬੁਰੇ ਕੰਮ ਕਰਦਾ ਹੈ, ਭਾਵੇਂ ਕੋਈ ਚੰਗੇ ਕੰਮ ਕਰਦਾ ਹੈ, ਸਾਰਿਆਂ ਦੇ ਨਾਲ ਹੀ ਆਕਾਸ਼ ਜੋ ਹੈ ਉਹ ਸੰਲਗਣ ਹੈ, ਸੰਲਗਣ ਸਾਰਿਆਂ ਦੇ ਨਾਲ ਹੀ ਮਿਲਿਆ ਹੋਇਆ ਹੈ ਅਤੇ ਸਾਰਿਆਂ ਨੂੰ ਸੁੱਖਾਂ ਦਾ ਛਤਰ ਦੇ ਰਿਹਾ ਹੈ। ਮਿੱਤਰ ਸ਼ਤਰ ਨਾ ਕਛੂ ਜਾਣੈ, ਸਰਬ ਜੀ ਸਮਤ। ਆਕਾਸ਼ ਜੋ ਹੈ ਇਹ ਨਹੀਂ ਸਮਝਦਾ ਕਿ ਮੇਰਾ ਕੋਈ ਮਿੱਤਰ ਹੈ ਜਾਂ ਸ਼ਤਰੂ ਹੈ, ਉਹ ਸਾਰਿਆਂ ਦੇ ਉੱਤੇ ਹੀ ਛਤਰ ਚਲਾ ਰਿਹਾ ਹੈ, ਸਾਰਿਆਂ ਦੇ ਉੱਤੇ ਸਰਬ ਜੀ ਸੰਮਤ, ਸਾਰਿਆਂ ਦੇ ਉੱਤੇ ਬਰਾਬਰ ਹੈ। ਕਿ ਨਹੀਂ ਕਿ ਆਕਾਸ਼ ਕੋਈ ਕਿਸੇ ਤੋਂ ਦੂਰ ਹੈ, ਕਿਸੇ ਤੋਂ ਲਾਗੇ ਹੈ, ਉਹ ਸਾਰਿਆਂ ਦੇ ਨਾਲ ਹੀ ਲੱਗਾ ਹੋਇਆ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਜੋ ਸੰਤ ਜਨ ਹਨ ਉਹਨਾਂ ਲਈ ਕੋਈ ਬੈਰੀ ਜਾਂ ਮਿੱਤਰ ਨਹੀਂ ਹੈ। ਉਹ ਸਾਰਿਆਂ ਨੂੰ ਇੱਕੋ ਹੀ ਭਾਵਨਾ ਨਾਲ ਦੇਖਦੇ ਹਨ, ਸਾਰਿਆਂ ਨੂੰ ਇੱਕੋ ਹੀ ਨਿਗਾਹ ਨਾਲ ਦੇਖਦੇ ਹਨ। ਕਰ ਪਰਗਾਸ ਪ੍ਰਚੰਡ ਪ੍ਰਗਟਿਓ, ਅੰਧਕਾਰ ਵਿਨਾਸ਼।
ਪਵਿੱਤਰ ਅਪਵਿੱਤਰ ਕਿਰਨ ਲਾਗੇ, ਮਨ ਨਾ ਭਇਓ ਵਿਖਾਦ। ਹੁਣ ਇਹਨਾਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਸੂਰਜ ਦਾ ਵਰਤਾਂਤ ਲੈ ਰਹੇ ਹਨ ਕਿ ਜਿਸ ਤਰ੍ਹਾਂ ਸੂਰਜ ਚੜ੍ਹਦਾ ਹੈ, ਕਰ ਪਰਗਾਸ ਪ੍ਰਚੰਡ ਪ੍ਰਗਟਿਓ, ਪ੍ਰਚੰਡ ਬੜੀ ਤੇਜ਼ੀ ਦੇ ਨਾਲ, ਤੇਜ਼ ਪ੍ਰਕਾਸ਼ ਕਰਕੇ ਸੂਰਜ ਜਦੋਂ ਪ੍ਰਗਟ ਹੁੰਦਾ ਹੈ, ਚੜ੍ਹਦਾ ਹੈ, ਅੰਧਕਾਰ ਵਿਨਾਸ਼, ਅਤੇ ਅੰਧਕਾਰ ਹਨੇਰਾ ਖਤਮ ਹੋ ਜਾਂਦਾ ਹੈ। ਪਵਿੱਤਰ ਅਪਵਿੱਤਰ ਕਿਰਨ ਲਾਗੇ, ਮਨ ਨਾ ਭਇਓ ਵਿਖਾਦ। ਭਾਵੇਂ ਕੋਈ ਪਵਿੱਤਰ ਹੈ, ਅਪਵਿੱਤਰ ਹੈ, ਕੋਈ ਚੰਗੀ ਜਗ੍ਹਾ ਹੈ, ਭੈੜੀ ਜਗ੍ਹਾ ਹੈ, ਕੋਈ ਪਵਿੱਤਰ ਜੀਵ ਹੈ ਜਾਂ ਅਪਵਿੱਤਰ ਜੀਵ ਹੈ, ਉਹ ਕਿਰਨਾਂ ਉਸ ਸੂਰਜ ਦੀਆਂ ਸਾਰਿਆਂ ਦੇ ਉੱਤੇ ਹੀ ਲੱਗਦੀਆਂ ਹਨ। ਮਨ ਨਾ ਭਇਓ ਵਿਖਾਦ, ਅਤੇ ਸੂਰਜ ਦੇ ਮਨ ਦੇ ਵਿੱਚ ਕੋਈ ਵਿਖਾਦ ਨਹੀਂ, ਇਹ ਦੁੱਖ ਨਹੀਂ ਪੈਦਾ ਹੁੰਦਾ ਕਿ ਮੈਂ ਭੈੜੇ ਆਦਮੀ ਨੂੰ, ਮੈਂ ਅਪਵਿੱਤਰ ਨੂੰ ਕਿਉਂ ਮੇਰੀਆਂ ਕਿਰਨਾਂ ਮੇਰੀਆਂ ਪੈ ਰਹੀਆਂ ਹਨ। ਇਸੇ ਤਰ੍ਹਾਂ ਹੀ ਜੋ ਸੰਤ ਜਨ, ਉਹ ਸਾਰਿਆਂ ਦੇ ਨਾਲ ਇੱਕੋ ਜਿਹਾ ਹੀ ਵਰਤਾਵ ਕਰਦੇ ਹਨ। ਉਹ ਕਿਸੇ ਨਾਲ ਭਿੰਨ ਭੇਦ ਨਹੀਂ ਕਰਦੇ, ਸਾਰਿਆਂ ਨੂੰ ਇੱਕ ਹੀ ਨਿਗਾਹ ਦੇ ਨਾਲ ਦੇਖਦੇ ਹਨ। ਮਾਣਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਾਰਿਆਂ ਨੂੰ ਇੱਕੋ ਜਿਹਾ ਹੀ ਸਮਝਦੇ ਹਨ ਸੰਤ ਜਨ ਜੋ ਹਨ। ਇਹ ਹੈ ਸੰਤ ਜਨਾਂ ਦੀ ਰੀਤ। ਇਸ ਦੇ ਵਿੱਚ ਸਤਿਗੁਰੂ ਜੀ ਸੂਰਜ ਦਾ ਵਰਤਾਂਤ ਲੈ ਕੇ ਸਾਨੂੰ ਉਪਦੇਸ਼ ਕਰਦੇ ਹਨ। ਸੀਤ ਮੰਦ ਸੁਗੰਧ ਚੱਲਿਓ ਸਰਬ ਥਾਨ ਸਮਾਨ, ਜਹਾਂ ਸਾ ਕਿਛ ਤਹਾਂ ਲਾਗਿਓ ਤਿਲ ਨਾ ਸ਼ੰਕਾ ਮਾਣ। ਸੀਤ ਠੰਡੀ, ਸੁਗੰਧ ਖੁਸ਼ਬੂ ਭਰੀ ਹੋਈ, ਮੰਦ ਹੌਲੀ ਹੌਲੀ ਹਵਾ ਚੱਲਦੀ ਹੈ। ਸੀਤ ਮੰਦ ਸੁਗੰਧ ਚੱਲਿਓ ਸਰਬ ਥਾਨ ਸਮਾਨ। ਇਹ ਹਵਾ ਜੋ ਚੱਲਦੀ ਹੈ, ਸਾਰੀਆਂ ਹੀ ਜਗ੍ਹਾ ਤੇ ਇੱਕੋ ਜਿਹੀ ਲੱਗਦੀ ਹੈ। ਇਹ ਨਹੀਂ ਕਿ ਇੱਕ ਜਗ੍ਹਾ ਤੇ ਕੋਈ ਵੱਖਰੀ ਹਵਾ, ਦੂਜੀ ਜਗ੍ਹਾ ਤੇ ਘੱਟ ਲੱਗਦੀ ਹੈ ਜਾਂ ਉਸ ਜਗ੍ਹਾ ਤੇ ਜ਼ਿਆਦਾ ਲੱਗਦੀ ਹੈ। ਇਹ ਹਵਾ ਸਾਰੀਆਂ ਹੀ ਜਗ੍ਹਾ ਤੇ ਇੱਕੋ ਜਿਹੀ ਲੱਗਦੀ ਹੈ। ਜਹਾਂ ਸਾ ਕਿਛ ਤਹਾਂ ਲਾਗਿਓ, ਤਿਲ ਨਾ ਸ਼ੰਕਾ ਮਾਣ। ਜਿੱਧਰ ਨੂੰ ਵੀ ਜਾਂਦੀ ਹੈ, ਉਸੇ ਪਾਸੇ ਹਰ ਇੱਕ ਨੂੰ ਬਰਾਬਰ ਲੱਗਦੀ ਹੈ ਕਿ ਆਪਣੇ ਅੰਦਰ ਕੋਈ ਤਿਲ ਜਿੰਨਾ ਵੀ ਸ਼ੰਕਾ ਨਹੀਂ ਰੱਖਦੇ ਕਿ ਇਸ ਨੂੰ ਜ਼ਿਆਦਾ ਲੱਗਣਾ ਹੈ, ਇਸ ਨੂੰ ਘੱਟ ਲੱਗਣਾ ਹੈ। ਇਸੇ ਤਰ੍ਹਾਂ ਸੰਤ ਜਨ ਜੋ ਹੈ, ਉਹ ਵੀ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਉਹ ਵੀ ਸੰਤ ਜਨ ਜੋ ਹਨ, ਇੱਕੋ ਜਿਹਾ ਹੀ ਸਾਰਿਆਂ ਨੂੰ ਵੇਖਦੇ ਹਨ। ਸੁਭਾਏ ਅਭਾਏ ਜੂ ਨਿਕਟ ਆਵੈ, ਸੀਤ ਤਾਂ ਕਾ ਜਾਏ। ਆਪ ਪਰ ਕਾ ਕਛ ਨ ਜਾਣੈ, ਸਦਾ ਸਹਿਜ ਸੁਭਾਏ। ਹੁਣ ਸਤਿਗੁਰੂ ਜੀ ਇੱਥੇ ਅਗਨੀ ਦਾ ਵਰਤਾਂਤ ਲੈ ਰਹੇ ਹਨ ਕਿ ਅੱਗ ਦਾ ਇਹ ਸੁਭਾਅ ਹੈ, ਸੁਭਾਏ ਅਭਾਏ ਜੋ ਨਿਕਟ ਆਵੈ। ਸੁਭਾਏ ਚੰਗੀ ਭਾਵਨਾ ਨਾਲ, ਅਭਾਏ ਭੈੜੀ ਭਾਵਨਾ ਨਾਲ, ਜੂ ਨਿਕਟ ਆਵੈ, ਜੋ ਅੱਗ ਦੇ ਨੇੜੇ ਆਉਂਦਾ ਹੈ, ਸੀਤ ਤਾਂ ਕਾ ਜਾਏ, ਅੱਗ ਦੇ ਕਾਰਨ ਉਸ ਦੀ ਠੰਡ ਜੋ ਹੈ ਉਹ ਖਤਮ ਹੋ ਜਾਂਦੀ ਹੈ, ਉਸ ਨੂੰ ਨਿੱਘ ਆ ਜਾਂਦਾ ਹੈ। ਭਾਵੇਂ ਕੋਈ ਚੰਗਾ ਹੈ, ਭਾਵੇਂ ਕੋਈ ਮੰਦਾ ਹੈ, ਜਿਹੜਾ ਵੀ ਕੋਈ ਅੱਗ ਦੇ ਕੋਲ ਜਾਏਗਾ, ਉਸ ਦੀ ਜੋ ਠੰਡ ਹੈ ਉਹ ਖਤਮ ਹੋ ਜਾਵੇਗੀ। ਆਪ ਪਰ ਕਾ ਕਛ ਨਾ ਜਾਣੈ, ਸਦਾ ਸਹਿਜ ਸੁਭਾਏ। ਅੱਗ ਜੋ ਹੈ ਉਹ ਇਹ ਨਹੀਂ ਜਾਣਦੀ ਕਿ ਇਹ ਮੇਰਾ ਆਪਣਾ ਹੈ ਜਾਂ ਉਹ ਪਰਾਇਆ ਹੈ। ਉਸ ਦਾ ਇਹ ਸਹਿਜ ਸੁਭਾਅ ਹੀ ਹੈ ਕਿ ਉਹ ਸਾਰਿਆਂ ਨੂੰ ਬਰਾਬਰ ਲੱਗਦੀ ਹੈ। ਇਸੇ ਤਰ੍ਹਾਂ ਹੀ ਜੋ ਸੰਤ ਜਨ ਹਨ, ਉਹ ਸਾਰਿਆਂ ਦੇ ਨਾਲ ਇੱਕੋ ਜਿਹਾ ਹੀ ਵਰਤਾਵ ਕਰਦੇ ਹਨ, ਇੱਕੋ ਜਿਹੀ ਨਿਗਾਹ ਦੇ ਨਾਲ ਸਾਰਿਆਂ ਨੂੰ ਦੇਖਦੇ ਹਨ। ਇਹ ਹੈ ਸੰਤ ਜਨਾਂ ਦੀ ਮਰਿਆਦਾ, ਸੰਤ ਜਨਾਂ ਦੀ ਰੀਤ। ਚਰਨ ਸ਼ਰਨ ਸਨਾਥ ਏ ਮਨ, ਰੰਗ ਰਾਤੇ ਲਾਲ, ਗੋਪਾਲ ਗੁਣ ਨਿਤ ਗਾਓ ਨਾਨਕ, ਭਏ ਪ੍ਰਭ ਕਿਰਪਾਲ। ਚਰਨ ਸ਼ਰਨ, ਏ ਮੇਰੇ ਮਨ, ਉਸ ਵਾਹਿਗੁਰੂ ਦੇ ਚਰਨਾਂ ਦੀ ਸ਼ਰਨ ਦੇ ਵਿੱਚ ਆ ਜਾ। ਸਨਾਥ, ਫਿਰ ਜਦੋਂ ਤੂੰ ਉਸ ਵਾਹਿਗੁਰੂ ਦੇ ਚਰਨਾਂ ਦੀ ਸ਼ਰਨ ਦੇ ਵਿੱਚ ਆਵੇਂਗਾ ਤਾਂ ਤੂੰ ਖਸਮ ਵਾਲਾ ਬਣ ਜਾਏਗਾ, ਨਿਖਸਮਾ ਨਹੀਂ ਰਹੇਗਾ। ਸਨਾਥ, ਨਾਥ ਵਾਹਿਗੁਰੂ ਦੇ ਚਰਨਾਂ ਦੀ ਸ਼ਰਨ ਦੇ ਵਿੱਚ ਆਵੇਂਗਾ। ਇਹ ਮਨ ਰੰਗ ਰਾਤੇ ਲਾਲ, ਲਾਲ ਉਹ ਸੋਹਣਾ ਪ੍ਰਭੂ ਜੋ ਹੈ, ਫਿਰ ਜਿਹੜੇ ਵੀ ਉਸ ਦੀ ਚਰਨਾਂ ਦੀ ਸ਼ਰਨ ਦੇ ਵਿੱਚ ਆਉਂਦੇ ਹਨ, ਉਹ ਸੋਹਣੇ ਪ੍ਰਭੂ ਦੇ ਰਾਤੇ ਉਸ ਦੇ ਵਿੱਚ ਹੀ ਰਤੇ ਰਹਿੰਦੇ ਹਨ। ਇਹ ਮਨ ਰੰਗ ਅਤੇ ਉਹਨਾਂ ਦਾ ਮਨ ਜੋ ਹੈ ਉਸ ਵਾਹਿਗੁਰੂ ਦੇ ਪ੍ਰੇਮ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਗੋਪਾਲ ਗੁਣ ਨਿਤ ਗਾਓ, ਨਾਨਕ ਭਏ ਪ੍ਰਭ ਕਿਰਪਾਲ।
ਗੋਪਾਲ, ਗੋ ਸ੍ਰਿਸ਼ਟੀ, ਪਾਲ ਪਾਲਣ ਵਾਲਾ, ਉਹ ਜੋ ਵਾਹਿਗੁਰੂ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ। ਹੇ ਮੇਰੇ ਮਨ, ਗੋਪਾਲ ਗੁਣ ਨਿਤ ਗਾਓ, ਉਸ ਗੋਪਾਲ ਦੇ ਹਰ ਰੋਜ਼ ਗੁਣ ਗਾ, ਉਸ ਦੀਆਂ ਸਿਫਤਾਂ ਕਰ। ਉਹ ਵਾਹਿਗੁਰੂ ਜਿਸ ਨੇ ਕਿ ਸਾਰੀ ਜਿੰਦ ਦਿੱਤੀ ਹੈ, ਸਵਾਸ ਦਿੱਤੇ ਹਨ, ਪਰਿਵਾਰ ਦਿੱਤਾ ਹੈ, ਖਾਣ ਪੀਣ ਲਈ ਸਭ ਕੁਝ ਦਿੱਤਾ ਹੈ, ਉਸ ਵਾਹਿਗੁਰੂ ਨੂੰ ਚੇਤਾ ਕਰ, ਉਸ ਰਮਈਏ ਨੂੰ ਚੇਤਾ ਕਰ। ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਕਿਹੜਾ ਤੇਰਾ ਮੂਲ ਹੈ, ਕਿਸ ਤੋਂ ਤੂੰ ਸ਼ੁਰੂਆਤ ਤੇਰੀ ਹੋਈ ਹੈ ਤੇ ਕਿੰਨੀ ਸੋਹਣੀ ਜਿਹੀ ਤੇਰੀ ਇਹ ਜਿਸਮ, ਇਹ ਸੋਹਣਾ ਸਰੀਰ ਬਣਾ ਦਿੱਤਾ ਹੈ। ਉਸ ਵਾਹਿਗੁਰੂ ਦੇ ਗੁਣ ਗਾ, ਉਸ ਦੇ ਉਪਕਾਰ ਨੂੰ ਚੇਤੇ ਕਰ। ਗੋਪਾਲ ਗੁਣ ਨਿਤ ਗਾਓ, ਨਾਨਕ ਭਏ ਪ੍ਰਭ ਕਿਰਪਾਲ। ਹੇ ਨਾਨਕ, ਸਤਿਗੁਰੂ ਉਪਦੇਸ਼ ਕਰਦੇ ਹਨ, ਜੇ ਉਸ ਵਾਹਿਗੁਰੂ ਦੇ ਤੂੰ ਗੁਣ ਗਾਏਗਾ, ਉਸ ਦੇ ਕੀਤੇ ਹੋਏ ਉਪਕਾਰਾਂ ਨੂੰ ਤੂੰ ਚੇਤੇ ਕਰੇਗਾ, ਉਸ ਦੀ ਸਿਫਤ ਸਲਾਹ ਕਰੇਗਾ, ਤੇ ਉਹ ਵਾਹਿਗੁਰੂ ਜੀ ਜੋ ਹਨ ਉਹ ਤੇਰੇ ਉੱਤੇ ਕਿਰਪਾਲ ਹੋ ਜਾਣਗੇ, ਦਇਆਵਾਨ ਹੋ ਜਾਣਗੇ। ਕਿਉਂਕਿ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਹਰ ਕੀਰਤ, ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਉਸ ਵਾਹਿਗੁਰੂ ਦੇ ਗੁਣ ਗਾਉਣੇ। ਹਰ ਕੀਰਤ ਸਾਧ ਸੰਗਤ ਹੈ, ਸਾਧ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਹੈ ਸਿਰ ਕਰਮਨ ਕੈ ਕਰਮਾ। ਸਾਰਿਆਂ ਤੋਂ ਕਰਮਾਂ ਤੋਂ ਉੱਚਾ ਕਰਮ ਇਹ ਹੈ ਕਿ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਉਸ ਵਾਹਿਗੁਰੂ ਦੇ ਗੁਣ ਗਾਣੇ ਸਾਧ ਸੰਗਤ ਦੇ ਵਿੱਚ ਆ ਕੇ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਇਹ ਉਸ ਨੂੰ ਹੀ ਪ੍ਰਾਪਤ ਹੁੰਦਾ ਹੈ, ਇਹ ਸਾਧ ਸੰਗਤ ਉਸ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਸ ਤੇ ਕਿ ਚੰਗੇ ਭਾਗ ਜਾਗ ਪੈਂਦੇ ਹਨ। ਤੋ ਸਤਿਗੁਰੂ ਇੱਥੇ ਉਪਦੇਸ਼ ਕਰਦੇ ਹਨ, ਚਰਨ ਸ਼ਰਨ ਸਾ ਨਾਥ, ਇਹ ਮਨ ਰੰਗ ਰਾਤੇ ਲਾਲ, ਗੋਪਾਲ ਗੁਣ ਨਿਤ ਗਾਓ ਨਾਨਕ ਭਏ ਪ੍ਰਭ ਕਿਰਪਾਲ। ਹੇ ਮੇਰੇ ਮਨ, ਉਸ ਗੋਪਾਲ ਦੇ ਸਦਾ ਗੁਣ ਗਾ, ਉਸ ਦਾ ਹੀ ਸਿਮਰਨ ਕਰ, ਉਸ ਨੂੰ ਹੀ ਯਾਦ ਕਰ। ਹੇ ਨਾਨਕ, ਜੇ ਤੂੰ ਇਸ ਤਰ੍ਹਾਂ ਉਸ ਗੋਪਾਲ ਦੇ ਗੁਣ ਚੇਤੇ ਕਰੇਗਾ, ਭਏ ਪ੍ਰਭ ਕਿਰਪਾਲ, ਤੋ ਵਾਹਿਗੁਰੂ ਤੇਰੇ ਉੱਤੇ ਦਇਆਵਾਨ ਹੋ ਜਾਣਗੇ। ਸਤਿਗੁਰੂ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ, ਇਹ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਸਾਡਾ ਇਹ ਜਨਮ ਜੋ ਹੈ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।